ਜੋ ਸੰਜੀਵ अरोड़ा जी ਕਿਉਂਕਿ ਲੁਧਿਆਣਾ ਪੱਛਮੀ ਤੋਂ ਵਿਧਾਇਕ ਬਣ ਚੁੱਕੇ ਨੇ ਤੇ ਰਾਜ ਸਭਾ ਦੀ ਸੀਟ ਜਿਹੜੀ ਹੈ ਉਹ ਖਾਲੀ ਹੋਈ ਹੈ ਤਾਂ ਉਹਗੇ ਸਮਾਜ ਸੇਵੀ ਉਪਯੋਗਪਤੀ ਇੱਕ ਟਾਨ ਮੇਕਰ ਜਿ ਸਮਾਜਿਕ ਜਾਂ ਜਿੱਦੀਆਂ ਵੀ ਐਕਟੀਵਿਟੀਆਂ ਸਮਾਜ ਦੇ ਵਿੱਚ श्रीजिंदर गुप्ता जी करदेने उन्होंने असि नॉमिनेट कीता रासव वास्ते आज काबिस भरे ने सो आने वाले ਦਿਨਾਂ ਦੇ ਵਿੱਚ ਜਦੋਂ ਵੀ ਜੋ ਵੀ ਪ੍ਰੋਸੈਸਸ ਪਾਰਟ ਦੇ ਚੋਣ ਕਮਿਸ਼ਨ ਦਾ ਹੈਗਾ ਉਹਨੂੰ ਫਾਲੋ ਕਰਾਂਗੇ ਕਿਉਂਕਿ अरोड़ा साहब ਇਸ ਵਿਧਾਨ ਸਭਾ ਦੇ ਵਿੱਚ ਪਹੁੰਚ ਚੁੱਕੇ ਨੇ ਉਹਨਾਂ ਨੇ ਦੋ ਨਕਰਾਲੇ ਜ਼ਿੰਮੇਵਾਰੀ ਵੀ ਸੰਭਾਲੀ ਹੋਈ ਹੈ ਇੰਡਸਟਰੀ ਤੇ ਪਾਵਰ ਸੋ ਸੋ ਗੁਪਤਾ ਰਜਿੰਦਰ ਗੁਪਤਾ ਜੀ ਬਹੁਤ ਗਰਾਉਂਡ ਤੋਂ ਬਹੁਤ ਥੱਲੇੋਂ ਉੱਠੇ ਨੇ ਬੜੇ ਸਖਤ ਮਿਹਨਤਾਂ ਕਰਕੇ ਤੱਕ ਆਪਣੀਆਂ ਫੈਕਟਰੀਆਂ ਬਣਾਈਆਂ ਔਰ ਸਮਾਜ ਦੇ ਵਿੱਚ ਜਦੋਂ ਵੀ ਕੋਈ ਕਿਸੇ ਕਿਸਮ ਦੀ ਲੋੜ ਕਿਸੇ ਭਾਮ ਇਹਨਾਂ ਦੇ EMPLY ਨੂੰ ਭਾਮ ਕਿਸੇ ਨੂੰ ਵੀ ਐਂ ਫੁਲਕੇ ਦਸਵੰਦ ਵੀ ਕੱਢਦੇ ਐ ਔਰ ਸਟੇਮ ਬਰਨਾਲਾ ਇਲਾਕੇ ਦੇ ਵਿੱਚੋਂ ਬੜਾ ਇਹਨਾਂ ਦਾ ਸਰਕਾਰ ਨਾਲ ਨਾ ਮਿਲਦਾ ਮੈਂਨਮ ਸੁਖਾ ਮੰਗਣਾ ਮੈਂ ਦਿਨਾ ਤੇ ਮੈਨੂੰ ਉਮੀਦ ਹੈ ਕਿ ਆਪ ਦੀ ਤਰੱਕੀ ਲਈ ਇਹ ਸੈਂਟਰ ਸਰਕਾਰ ਕੋਲੇ ਆਪਣਾ ਜਿੱਥੇ ਪੱਖ ਵੀ ਰੱਖਣਗੇ ਇਹ ਨਾਲ ਨਾਲ ਪੰਜਾਬ ਦੀ ਤਰੱਕੀ ਲਈ ਬਹੁਤ ਕੁਸ਼ਲ ਕਿਉਂਕਿ ਇਹਨਾਂ ਕੋਲ ਤਜਰਬਾ ਹੈ ਉਹ ਲੈ ਕੇ ਵੀ ਆਉਣਗੇ ਉਥੇ ਜੋ ਪੰਜਾਬ ਦੇ ਹੱਕ ਮੰਗਦੇ ਨੇ ਉਹਨਾਂ ਦੇ ਪੰਜਾਬ ਦੇ ਹੱਕਾਂ ਦੇ ਲਈ ਆਵਾਜ਼ ਬੁਲਾਈ ਸੀਐਮ ਸਰ ਜਿਸ ਤਰੀਕੇ ਦੇ ਨਾਲ ਇਸ ਤੋਂ ਪਹਿਲਾਂ ਕੋਈ ਵੀ ਇਲੈਕਸ਼ਨ ਆ ਜਿਹੜਾ ਰਾਜ ਸਭਾ ਦਾ ਨਾਮਿਨੇਸ਼ਨ ਹੋਈਆਂ ਤੇ ਜਿੱਤ ਗਿਆ ਮਾਣੀ ਬਟ ਪਰ ਇਸ ਵਾਰ ਇੱਕ ਤੋਂ ਹੋਰ ਨਾਮਿਨੇਸ਼ਨਾਂ ਵੀ ਸਾਹਮਣੇ ਆਈਆਂ ਨੇ ਕੋਈ ਜੈਪੁਰ ਤੋਂ ਹੈ ਇੱਕ ਮਹਾਰਾਸ਼ਟਰ ਤੋਂ ਹੈ ਤੇ テルਨਗਾਨਾ テルਨਗਾਨਾ ਤੋਂ ਵੀ ਕੈਰੀਜ ਪਰ ਵਿਦਆਊਟ ਪ੍ਰਪੋਜ਼ਲਸ ਕਿਸੇ ਜਿਸ ਤਰ੍ਹਾਂ ਜੇ ਤੁਸੀਂ ਵਿਧਾਨ ਸਭਾ ਦੇ ਵਿੱਚ ਐਮ ਐਲ ਏ ਵਾਸਤੇ ਜਾਂ ਐਮ ਪੀ ਲੋਕ ਸਭਾ ਵਾਸਤੇ ਜੇ ਤੁਸੀਂ ਕਾਗਜ਼ ਭਰਦੇ ਹੋ ਤਾਂ ਤੁਹਾਨੂੰ 10 ਵੋਟਰਾਂ ਵੱਲੋਂ ਪ੍ਰਪੋਜ਼ਲ ਉਸ ਇਲਾਕੇ ਦੇ 10 ਵੋਟਰਾਂ ਵੱਲੋਂ ਪ੍ਰਪੋਜ਼ਲ ਚਾਹੀਦਾ ਇਹਦੇ ਵਿੱਚ 10 ਐਮ ਐਲ ਏਸ ਵੱਲੋਂ ਚਾਹੀਦੇ ਪਰ ਉਹਨਾਂ ਵਿੱਚ ਕਿਸੇ ਦੇ ਐਮ ਐਲ ਏ ਦੀ ਪ੍ਰਪੋਜ਼ਲ ਨਹੀਂ ਹੈ ਕਿ ਜਿਨ੍ਹਾਂ ਨੇ ਵੋਟਾਂ ਪਾਉਣੀਆਂ ਸੋ ਹੱਕ ਤਾਂ ਹਰੇਕ ਨੂੰ ਹੈ ਕਾਗਜ਼ ਭਰਨ ਦਾ ਅਰੇ ਅ ਵੀ ਅੱਗੇ ਹੋ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਸ ਨੂੰ ਜਾਂ ਸ਼ਰਤਾਂ ਪੂਰੀਆਂ ਕਰਦੇ ਚੱਗੇ। ਦੂਸਰੀ ਸੀਟ ਦੀ ਚੋਣ ਲਈ ਜਿਹੜਾ ਚਰਨ ਕਰਨ ਦੀ ਡੀ ਸੀਟਿੰਗ ਨੂੰ ਮਨਜ਼ੂਰੀ ਨਹੀਂ ਨਹੀਂ ਗਈ। ਆਪ ਲੋਗੋ ਤਾਂ ਫੌਂਟ ਪਾਏਗੇ। ਨਹੀਂ ਮਾਨਯੋਗ ਹਾਈ ਕੋਰਟ ਨੇ ਸਾਨੂੰ ਡੀ ਸੀਟਿੰਗ ਨਹੀਂ ਮਨਜ਼ੂਰੀ ਦਿੱਤੀ। ਕੇਂਦਰ ਸਰਕਾਰ ਤਾਂ ਕਰੂਗੀ ਇਦਾਂ। ਕਿ ਡੀ ਸੀਟਿੰਗ ਨਹੀਂ ਹੁਣ ਇੱਥੋਂ ਤਾਂ ਪਤਾ ਲੱਗਦਾ ਹੈ ਨਾ ਕਿ ਕੌਣ ਜ਼ਿੰਮੇਵਾਰ ਹੈ। ਉਹ ਕਹਿੰਦੇ ਅਸੀਂ ਡੀ ਸੀਟਿੰਗ ਦੀ ਮਨਜ਼ੂਰੀ ਨਹੀਂ ਦਿੱਤੀ। ਐਸੀ ਕਰਕੇ ਤਾਂ ਪਹਿਲਾਂ ਜਿਹੜੀ ਪ੍ਰੋਬਲਮ ਹੈ ਕਿ ਉਹ ਜਦੋਂ ਥੋੜਾ ਜਿਆਦਾ ਕੋਈ ਕਿਸੇ ਦਰਿਆ ਨੂੰ ਸਾਫ ਕਰਨ ਦੀ ਗੱਲ ਚੱਲਦੀ ਹੈ ਮਾਈਨਿੰਗ ਹੈ ਜੀ ਤਾਂ ਮਾਈਨਿੰਗ ਜਦੋਂ ਮਾਨਯੋਗ ਹਾਈ ਕੋਰਟ ਨੇ ਸਾਨੂੰ ਪੰਜਾਬ ਹਰਿਆਣਾ ਹਾਈ ਕੋਰਟ ਨੇ ਡਿਸਿਪਲਿਨਿੰਗ ਨੇ ਮਜੂਰ ਦਿੱਤੀ ਤਾਂ ਅਸੀਂ ਫੋਲੋ ਕਰਾਂਗੇ ਗਾਈਡਲਾਈਨ ਸਾਰੀਆਂ ਉਹਨਾਂ ਦੀ ਤੇ ਤਾਂ ਕਿ ਭਵਿੱਖ ਦੇ ਵਿੱਚ ਇਸ ਥਾਂ ਤੇ ਚਲੋ ਐ ਤਾਂ ਕੁਦਰਤ ਹੈ ਉਹ ਤਾਂ ਜਮੂਗਜ਼ਮੀਰ ਤੋਂ ਲੈ ਕੇ ਉੱਤਰਾਖੰਡ ਦੇ ਵਿੱਚ ਤੋਂ ਆਸਾਮ ਤੱਕ ਹੜਾਂ ਦੇ ਮਾਰ ਚੱਲ ਰਹੇ ਤਰਨਤਾਰਨ ਇਲੈਕਸ਼ਨ ਦਾ ਵੀ ਐਲਾਨ ਹੋ ਚੁੱਕਾ ਹੈ ਤਰਨਤਾਰਨ ਇਲੈਕਸ਼ਨ ਦਾ ਵੀ ਐਲਾਨ ਹੋ ਚੁੱਕਾ ਜੀ ਹਾਂਜੀ ਹਾਂਜੀ ਉਹਦੇ ਵਿੱਚ ਵੀ ਪਾਰਟੀ ਵੱਲੋਂ ਜਿਹੜੇ ਸਾਡੇ ਕੈਂਡੀਡੇਟ ਨੇ ਸੰਧੂ ਸਾਹਿਬ ਤੇ ਉਹਨਾਂ ਦੀ ਵੀ ਨਾਮਿਨੇਸ਼ਨ ਜਿਹੜੀ ਹੈ ਆਉਣ ਵਾਲੇ ਦਿਨਾਂ ਚ ਹੋਊਗੀ ਤੇ ਅਸੀਂ ਆਪਣੀ ਪਾਰਟੀ ਵੱਲੋਂ ਪ੍ਰਚਾਰ ਕਰਾਂਗੇ ਪਾਰਟੀ ਨੇ ਹੁਣ ਤੱਕ ਸਾਡੇ 3.5 4 ਸਾਲਾਂ ਦੇ ਵਿੱਚ ਜੋ-ਜੋ ਲੋਕ ਪ੍ਰਾਈਸ ਸਕੀਮਾਂ ਜੋ-ਜੋ ਪੰਜਾਬ ਲਈ ਜਿਹੜੇ ਫੈਸਲੇ ਲਏ ਨੇ ਅਸੀਂ ਉਹ ਸਾਰੇ ਪ੍ਰਚਾਰ ਕਰਾਂਗੇ ਤੇ ਡੈਮੋਕ੍ਰੇਸੀ ਹੈ ਬਾਕੀ ਫੈਸਲਾ ਤਾਲੁਕ ਕਰੀਮ ਸਰ ਸੀਜੀ ਦਾ ਇਸ਼ੂ ਪੜਾ ਇਸ ਟਾਈਮ ਚੱਲ ਰਿਹਾ ਹੈ ਉਸੇ ਜਿਹੜੇ ਐਮਓ ਦੀ ਸਪੀਚ ਆਈ ਦੇਖੋ ਬਹੁਤ ਹੀ ਸ਼ਰਮਨਾਕ ਗੱਲ ਹੈ ਬਹੁਤ ਹੀ ਨਿੰਦਣਯੋਗ ਗੱਲ ਹੈ ਕਿ ਸਾਡੇ ਦੇਸ਼ ਦੇ ਚੀਫ ਜਸਟਿਸ ਜਿਹੜੇ ਨੇ ਉਹਨਾਂ ਵੱਲ ਕੋ ਜੁੱਤੀ ਸੁੱਟ ਕੇ ਆਪਮਾਨ ਕੀਤਾ ਜਾਣਾ ਜਾਂ ਫਿਰ ਉਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਉਹਨਾਂ ਨੂੰ ਧਮਕੀਆਂ ਉਹਨਾਂ ਨੂੰ ਉੱਟਣ ਦੀਆਂ ਜਾਂ ਉਹਨਾਂ ਦਾ ਸਿਰ ਪਾੜ ਦਿਓ ਉਹਨਾਂ ਦਾ ਏ ਮੰਗਣ ਵਾਲੇ ਨੇ ਤਾਂ ਕਿੱਥੇ ਬੈਠ ਕੇ ਸੋ ਇਹ ਮੈਨੂੰ ਲੱਗਦਾ ਨਹੀਂ ਕਿ ਇਹ ਸਾਡੇ ਜੁਡੀਸ਼ੀਅਲ ਸਿਸਟਮ ਵਾਸਤੇ ਜਾਂ ਸਾਡੇ ਜਿਹੜਾ ਸੋਸ਼ਲ ਬਾਂਡਿੰਗ ਵਾਸਤੇ ਸਾਡੇ ਭਾਈਚਾਰੇ ਵਾਸਤੇ ਕੋਈ ਇਹ ਚੰਗੀ ਗੱਲ ਹੈ ਕਿਉਂਕਿ ਭਾਰਤੀ ਗੁਲਦਸਤਾ ਹੈ ਗੁਲਦਸਤੇ 'ਚ ਹਰ ਕਿਸਮ ਦਾ ਰੰਗ ਹੁੰਦਾ ਗੁਲਦਸਤੇ 'ਚ ਹਰ ਕਿਸਮ ਦੀ ਦੇਫੋਲਟ ਆਪਣੀ ਸੁਗੰਧ ਹੁੰਦੀ ਹੈ ਇੱਕੋ ਰੰਗ ਦੇ ਫੁੱਲਾਂ ਵਾਲੇ ਗੁਲਦਸਤੇ ਨੂੰ ਤੁਸੀਂ ਜ਼ਿਆਦਾ ਦੇਖ ਨਹੀਂ ਸਕਦੇ ਸੋ ਭਾਰਤੀ ਗੁਲਦਸਤਾ ਹੈ ਸਾਡਾ ਦੇਸ਼ ਵਿੱਚ ਹਰ ਇੱਕ ਨੂੰ ਹੱਕ ਹੈ ਉਹ ਬਹੁਤ ਥੱਲੇੋਂ ਬਹੁਤ ਛੋਟੇ ਪਰਿਵਾਰ ਚ ਗਰੀਬ ਪਰਿਵਾਰ ਚ ਉੱਟ ਕੇ ਐਡੀ ਬੜੀ ਕੁਰਸੀ ਤੇ ਬੈਠ ਕੇ ਸ਼ਾਇਦ ਇਹ ਹੀ برداشت ਨਹੀਂ ਹੁੰਦਾ ਹੋਣਾ ਉਹਨਾਂ ਨੂੰ ਕਿਉਂਕਿ ਉਹਨਾਂ ਨੇ ਤਾਂ ਹਮੇਸ਼ਾ ਜਾਤੀਵਾਦੀ ਲੜਾਈ ਲੜੀ ਹਮੇਸ਼ਾ ਉਹਨਾਂ ਨੇ ਧਰਮ ਦੇ ਨਾਂ ਤੇ ਲੋਕਾਂ ਨੂੰ ਲੜਾਇਆ ਸਾਡੀ ਪਾਰਟੀ ਸੈਕੂਲਰ ਪਾਰਟੀ ਹੈ ਅਸੀਂ ਸਾਰਿਆਂ ਨੂੰ ਸਾਰੇ ਭਾਈਚਾਰਿਆਂ ਨੂੰ ਨਾਲ ਲੈ ਕੇ ਚੱਲਦੇ ਹਾਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ ਸੀਐਮ ਸਾਹਿਬ ਵੀਰਿੰਦਰ ਸੋਇ ਨਿੰਦਨਯੋਗ ਹੈ ਵੀਰਿੰਦਰ ਨੂੰ ਮੰਦੀ ਡੈਥ ਹੋ ਗਿਆ 24 ਘੰਟਿਆਂ ਦੇ ਅੰਦਰ ਦੋ ਪੰਜਾਬੀ ਜਸ਼ਰ ਤੇ ਪੰਜਾਬ ਦੇ ਦੋ ਵੱਡੇ ਨੌਜਵਾਨ ਜੀ ਦੇ ਜੀ ਨਾਲ ਵੀ ਦੇਖੋ ਕੱਲ ਮੈਂ ਸੰਸ ਰਾਜਵੀਰ ਜਵੰਦਰ ਤੇ ਹਿਮਾਚਲ ਪ੍ਰਦੇਸ਼ ਦੇ ਵਿੱਚ ਬਦੀ ਦੇ ਨੇੜੇ ਉਹਨਾਂ ਦਾ ਇੱਕ ਐਕਸੀਡੈਂਟ ਹੋਇਆ ਤੇ ਉਹਦੇ ਵਿੱਚ ਮੌਤ ਹੋ ਗਈ ਤੇ ਰਾਤੀ ਖਬਰ ਸੁਣੀ ਕਿ ਮਾਨਯੋਗ ਮਾਨੀ ਬਾਡੀ ਬਿਲਡਰ ਬਰਿੰਦਰ ਕੁਮਾਰ ਵੀ ਚਲੇ ਗਏ ਸੋ ਪ੍ਰਮਾਤਮਾਗੇ ਅਰਦਾਸ ਹੈ ਪਹਿਲਾਂ ਤਾਂ ਦੋਨੇ ਪਰਿਵਾਰਾਂ ਨੂੰ ਬਾਪ ਪ੍ਰਮਾਤਮਾ ਪਾਣਾ ਮੰਨਨ ਦਾ ਬਖਸ਼ੀ ਬਾਕੀ ਇਹ ਜਿਹੜਾ ਅੱਜ ਕੱਲ ਜਿਵੇਂ ਬਰਿੰਦਰ ਖੁੱਮ ਮਨੋਹਰੰ ਦਾ ਤਾਂ ਹਾਰਟ ਅਟੈਕ ਦੱਸਿਆ ਜਾਂਦਾ ਕਿ ਅਸੀਂ ਪਹਿਲਾਂ ਦੇਖਦੇ ਹਾਂ ਕਬੱਡੀ ਵਾਲੇ ਪਲੇਅਰ ਵੀ ਕਾਫੀ ਜੰਗ ਦੇ ਵਿੱਚ ਸੋ ਈ ਵਰੀ ਅੱਜ ਕੱਲ ਜਿਸ ਤਰ੍ਹਾਂ ਦਾ ਲਾਈਫ ਸਟਾਈਲ ਹੈ ਜਾਂ ਲਿਆ ਜਿਸ ਤਰ੍ਹਾਂ ਦਾ ਰਹਿਣ ਸਹਿਣ ਹੈ ਉਹਦੇ ਵਿੱਚ ਕੋਈ ਵੀ ਬੰਦਾ ਇਸ ਤਰ੍ਹਾਂ ਆਪਾਂ ਆਪਣੇ ਰਿਸ਼ਤੇਦਾਰੀਆਂ ਦੋਸਤਾਂ ਨੇ ਤੱਕ ਦੇਖਦੇ ਹਾਂ ਮਨ ਲ ਕੋ ਕਿਸੇ ਬਾਰੇ ਕਹਿ ਨਹੀਂ ਸਕਦਾ ਪਹਿਲਾਂ ਹੁੰਦਾ ਸੀਗਾ ਜਦੋਂ ਲੋਕੀ ਿੰਡਾਂ ਚ ਖੁਰਾਕਾਂ ਜਿਹੜੀਆਂ ਵਿਦਾਊਟ ਪੈਸਟੀਸਾਈਡ ਜਾਂ ਵਿਦਾਊਟ ਰਿਆ ਸੁਪਰੀਆਂ ਹੁੰਦੀਆਂ ਸੀ ਕੱਲੋਂ ਤੋਂ ਹੋਰ ਸਿੱਪ ਕਹਿੰਦੇ ਪੁਰਾਣੀਆਂ ਖੁਰਾਕਾਂ ਕਾਦੀਆਂ ਆਂ ਯਾ ਪਲਾਨੇ ਦੀ ਪੁਰਾਣੀਆਂ ਖੁਰਾਕਾਂ ਦਾ ਮਤਲਬ ਹੋ ਗਿਆ ਕਿ origignal ਉਹ ਬਿਨਾ ਮਲਾਵਟ ਤੋਂ ਹੁਣ ਤੁਸੀਂ ਦੇਖੋ ਕਿ ਖੰਗ ਦੀ ਦਵਾਈ ਦੇ ਵਿੱਚ ਕੀ ਕੀ ਮਲਾ ਜਹਿਰਾ ਮਲਾਈਆਂ ਪਈਆਂ ਤੇ ਬੱਚਿਆਂ ਦੇ ਤੇ ਤੇ ਹਰ ਗੱਲ ਜਿਹੜੀ ਉਹ ਕਮਰਸ਼ੀਅਲ ਨਿੱਜ ਵਾਸਤੇ ਜ਼ਿਆਦਾ ਹੋ ਗਿਆ ਸੋ ਦੁੱਧ ਤੋਂ ਲੈ ਕੇ ਖੂਨ ਤੱਕ ਜੜ ਚਾਲੀ ਮਿਲ ਜੇ ਤੋ ਦਵਾਈਆਂ ਜਿਹੜੀ ਜਿਹੜੀ ਦਵਾਈ ਹੈ ਉਹ ਜ਼ਹਿਰ ਬਣ ਰਹੀ ਹੈ ਉਹ ਉਹ ਤੇ ਫੈਸਟੀਵਲ ਸੀਜ਼ਨ ਚੱਲ ਰਿਹਾ ਹੈ ਇਹ ਚੀਜ਼ਾਂ ਜਿਆਦਾ ਦੇਖਣ ਨੂੰ ਮਿਲ ਰਹੀਆਂ ਨੇ ਸਰਕਾਰ ਵੱਲੋਂ ਜੇ ਮੈਂ ਵੀ ਇਹ ਹੀ ਬੇਨਤੀ ਕਰੂੰਗਾ ਲੋਕਾਂ ਨੂੰ ਵੀ ਬੇਨਤੀ ਕਰੂੰਗਾ ਕਿ ਆਪਣਾ オリジナルਟੀ ਵਾਲਾ ਆਰਗੈਨਿਕ ਚੀਜ਼ਾਂ ਖਾ ਲਾਓ ਤੇ ਮੈਂ ਵਪਾਰੀਆਂ ਨੂੰ ਜਾਂ ਜਿਹੜੇ ਦੁਕਾਨਦਾਰ ਨੇ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਜਿਹੜੇ ਟਾਣੇ ਤੇ ਬੈਠੇ ਆ ਉਸੇ ਟਾਣੇ ਨੂੰ ਵੱਡੋ ਨਾ ਠੀਕ ਹੈ ਪੈਸੇ ਬਣ ਜਾਣਗੇ ਉਹ ਫੈਸਟੀਵਲ ਸੀਜ਼ਨ ਨੂੰ ਕਹਿੰਦੇ ਕਮਾਈ ਦਾ ਸਾਧਨ ਹੈ ਜਿਸ ਜੀ ਕਿਸੇ ਦਾ ਕੋਈ ਮਲਾਵਤਾਂ ਨਹੀਂ ਚੀਜ਼ਾਂ ਵੇਚ ਕੇ ਜਾਂ ਕੋਈ ਹੋਰ ਨੁਕਸਾਨ ਕਰੋਗੇ ਤਾਂ ਕਿਤੇ ਕਿਤੇ ਆ ਕੇ ਉਹ ਅੱਗ ਤੇਨ ਕਿਤੇ ਕਿਸੇ ਨਾ ਕਿਸੇ ਦਿਨ ਉਹ ਤੁਹਾਡੇ ਘਰੇ ਵੀ ਆ ਸਕਦਾ ਹੈ ਸਰ ਸਰ ਸੈਸ਼ਨ ਬੁਲਾ ਰਹੇ 24 ਤਰੀਕ ਨੂੰ ਵਿਸ਼ੇਸ਼ ਕਿਹਾ ਜਾ ਰਿਹਾ ਆਨੰਦਪੁਰ ਨੂੰ ਜ਼ਿਲ੍ਹੇ ਦਾ ਦਰਜਾ ਦਿੱਤਾ ਜਾ ਸਕਦਾ ਕੋਈ ਪ੍ਰਪੋਜ਼ਲ ਹੈ ਜੀ ਹਜੀ ਕੈਬਨਟ ਹੋਊਗੀ ਕੈਬਨਟ ਦੇ ਵਿੱਚ ਬਿਜ਼ਨਸ ਡਿਸਾਈਡ ਕੀਤਾ ਜਾਂਦਾ ਮੈਂ ਪੱਲਾ ਮਾਨ ਸਾਹਿਬ ਦੇ ਦਿਲ ਚ ਹੈ ਜੀ ਇਹ ਗੱਲ ਨਹੀਂ ਜੀ ਦੇਖੋ ਗੱਲ ਇਹ ਹੈ ਜੋ ਕੈਬਨਟ ਡਿਸਾਈਡ ਕਰੂਗੀ ਉਹ ਵੀ ਚੱਕਰਾਂਗੇ ਮੇਰੇ ਦਿਲ ਚ ਹੋਣਾ ਨਾ ਹੋਣ ਨਾਲ ਨਹੀਂ ਚਾਹਦਾ ਇੱਕ ਕਲੈਕਟਿਵ ਡਿਸੀਜਨ ਉਹ ਮਤਲਬ ਸੀਜ਼ਨ ਨੂੰ ਲੈ ਕੇ ਸਿਕਿਉਰਟੀ ਨੂੰ ਐਡਾ ਹਾਂਜੀ ਬਿਲਕੁਲ ਬਿਲਕੁਲ ਇਹ ਵਜ਼ਾਰਾਂ ਦੇ ਵਿੱਚ ਕਿਉਂਕਿ ਭੀੜ ਪੜਾਕੇ ਦਾ ਮਾਹੌਲ ਹੈ ਤੇ ਕੁਝ ਸ਼ਰਾਬੀ ਅੰਸਰ ਇਹ ਹੈ ਜੀ ਮੌਕੇ ਦਾ ਜਿਹੜਾ ਉਹ ਫਾਇਦਾ ਉਠਾ ਕੇ ਕੋਈ ਸੈਬੋਟਾਜ ਜਾਂ ਕੋਈ ਇਸ ਤਰ੍ਹਾਂ ਦਾ ਜਿਹੜਾ ਰੌਲਾ ਰੱਪਾ ਪਾਉਣ ਦੀ ਕੋਸ਼ਿਸ਼ ਕਰਦੇ ਹੁੰਦੇ ਪਰ ਪੰਜਾਬ ਪੁਲਿਸ ਜਿਹੜੀ ਸક્ષਮ ਕਾਬਿਲ ਹੈ ਤੇ ਅਸੀਂ ਜਿਹੜਾ ਪੂਰੇ ਪੰਜਾਬ ਦੇ ਵਿੱਚ ਅਸੀਂ ਸਿਕਿਉਰਿਟੀ ਦਾ ਜਿਹੜਾ ਇੰਤਜ਼ਾਮ ਹੈ ਲਾਅ ਐਂਡ ਆਰਡਰ ਜਿਹੜਾ ਮੇਨਟੇਨ ਰੱਖਿਆ ਜਾਊਗਾ ਤੇ ਬਾਕੀ ਸਾਰਿਆਂ ਨੂੰ ਮੈਂ ਇਹੀ ਬੇਨਤੀ ਕਰੂੰਗਾ ਕਿ ਹੈਵ ਅ ਹੈਪੀ ਐਂਡ ਸੇਫ ਦੀਵਾਲੀ ਕਿਉਂਕਿ ਦੀਵਾਲੀ ਵਾਲੇ ਦਿਨ ਆਪਾਂ ਦੀਵਾਲੀ ਨੂੰ ਰੌਸ਼ਨੀ ਦਾ ਤਿਹਾਰ ਕਹਿੰਦੇ ਆ ਪਰ ਬਹੁਤ ਸਾਰੇ ਬੱਚੇ ਨੇ ਜੀ ਪੀ ਆਈ ਦੀ ਕਲੀ ਪੀ ਜੀ ਆਈ ਦੀ ਰਿਪੋਰਟ ਲੈਣ ਨੂੰ ਤਾਂ ਪਤਾ ਨਹੀਂ ਕਿੰਨੇ ਬੱਚੇ ਆਉਂਦੇ ਨੇ ਜਾਂ ਕਿੰਨੇ ਬੰਦੇ ਆਉਂਦੇ ਨੇ ਜਿਨ੍ਹਾਂ ਦੀ ਅੱਖਾਂ ਦੀ ਰੌਸ਼ਨੀ ਸਦਾ ਨਹੀਂ ਚੱਲੀ ਜਾਂਦੀ ਮਤਲਬ ਰੌਸ਼ਨੀ ਦੇ ਤਿਹਾਰ ਵਾਲੇ ਦਿਨ ਰੌਸ਼ਨੀ ਖਤਮ ਸੋ ਸੇਫ ਦੀਵਾਲੀ ਵੀ ਨਾਲ ਜ਼ਰੂਰੀ ਹੈ ਕਿ ਇਸ ਤਰ੍ਹਾਂ ਦੇ ਪਟਾਕੇ ਜਾਂ ਇਸ ਤਰ੍ਹਾਂ ਦਾ ਬਰੂਦ ਨਾ ਫੁਕਾਇਆ ਜਾਵੇ ਜਿਸ ਨਾਲ ਪੋਲੂਸ਼ਨ ਵੀ ਹੋਵੇ ਤੇ ਜਾਂ ਤੁਹਾਡੇ ਸਰੀਰ ਨੂੰ ਕੋਈ ਹਾਨ ਹੋਵੇ ਤੇ ਜਿਹੜੀ ਹੈ ਆਰਗੈਨਿਕ ਦੀਵਾਲੀ ਵੀ ਆਰਗੈਨਿਕ ਮਨਾ ਲਈਏ ਚਲੋ ਇੱਕ ਦੀਵਾ ਬੱਤੀ ਲਾ ਦਈਏ ਉਮੀਦ ਦੇ ਦੀਵੇ ਬੱਤੀ ਬਹੁਤ ਸਾਰੇ ਘਰਾਂ ਦੇ ਵਿੱਚ ਉਦਾਸੀਆਂ ਵੀ ਛਾ ਗਈਆਂ ਪਿਛਲੇ ਦਿਨਾਂ ਚ ਸਾਡੇ ਜਿਸ ਤਰ੍ਹਾਂ ਤੁਸੀਂ ਸਵਾਲ ਪੁੱਛਿਆ ਪਹਿਲਾਂ ਫਿਰ ਉਹਨਾਂ ਦੀ ਤਾਂ ਸਾਰੀ ਉਮਰ ਲਈ ਦੀਵਾਲੀਆਂ ਜਿਹੜੀਆਂ ਉਹ ਖਤਮ ਹੋ ਗਈਆਂ ਸੋ ਸਾਨੂੰ ਉਹਨਾਂ ਦੇ ਆਪਣੇ ਪਿੰਡਾਂ ਦੇ ਵਿੱਚ ਭਾਈਚਾਰਾ ਅੱਜ ਵੀ ਦੇਖਣ ਨੂੰ ਮਿਲਦਾ ਕਿ ਕੋਈ ਡਬਲ ਕੁੱਤੀ ਮੌਤ ਹੋ ਜੇ ਤਾਂ ਸਾਰਾ ਪਿੰਡ ਦੀਵਾਲੀ ਨਹੀਂ ਮਨਾਉਂਦਾ ਤੇ कल भी मैं देखा सारा पिंड उत्तर पौना पिंड जगराओं देने उदास पिंड सारा सारा पिंड लोग आए थे तो खास तौर पर यहोजा पुत जो नाम रोशन करता हो पंजाबी मां बोली का ही हीरा सो अस अरदास कर सकते परमात्मा अपने चरना तो चाहते हैं विपक्ष लगातार आप निशाना साधता है कि पाब में जो पार्ड आई वो मैनमेड नहीं मान मेड डिस्टर है तो उत् उत्तराखंड में किसने बनाई थी तो सुखू ने फिर क्यों नहीं रोका वहाँ तो कांग्रेस है जो हमारे यहाँ विपक्ष है ਜੰਮੂ ਕਸ਼ਮੀਰ ਮੇਂ ਅਸਾਮ ਮੇਂ ਬੰਦ ਪ੍ਰਦੇਸ਼ ਮੇਂ ਤੋ ਇਹ ਮਤਲਬ ਉਹ ਤੋ ਸਾਰੇ ਇਕੱਠੇ ਹੋ ਕੇ ਭਗਵਾਨ ਮਨ ਭਗਵਾਨ ਤੋਂ ਇਹ ਉਹਨਾਂ ਦੀ ਬਹੁ ਬਖਲਾ ਹਟ ਹੈ ਇਹ ਇਸ ਤੋਂ ਪਹਿਲਾਂ ਜਦੋਂ ਇਹਨਾਂ ਨੇ ਸਰਕਾਰਾਂ ਸੇ ਉਹ ਦਹਾੜਨੀ ਹੈ ਅਸੀਂ ਤਾਂ ਹੁਣ ਇੱਕ ਦੋ ਦਿਨਾਂ ਦੇ ਵਿੱਚ ਗਰਦੌਰੀਆਂ ਸਾਡੇ ਕੋਲੇ ਆ ਗਈਆਂ ਅਸੈਸਮੈਂਟ ਚੱਲ ਰਹੀ ਹੈ ਅਸੀਂ ਤਾਂ 20000 ਰੁਪਿਆ ਪਰ ਏਕੜ ਮੁਆਵਜ਼ਾ ਦੇਣ ਲੱਗਿਆ ਔਰ ਇਸ ਤੋਂ ਪਹਿਲਾਂ ਕਦੇ 20000 ਰੁਪਿਆ ਦੇਸ਼ ਚਾਹੇ ਤੱਕ ਕਿਸੇ ਨੂੰ ਨਹੀਂ ਮਿਲਦਾ ਠੀਕ ਹੈ ਨਾ ਔਰ ਜਿੰਨਾ ਵੀ ਹੋ ਸਕੇ ਅਸੀਂ ਉਹ ਜਿੰਦਗੀ ਜਿਹੜੀ ਹੈ ਹਰ ਪੀੜਤਾਂ ਦੀ ਪਾਰਟੀ ਦੇ ਲਈ ਆਉਣ ਦੀ ਕੋਸ਼ਿਸ਼ ਕਰਾਂਗੇ ਬਾਕੀ ਇੰਨਾ ਤੇ ਜ਼ਿਆਦਾ ਨਾ ਜਾਇਆ ਕਰੋ ਇਹਨਾਂ ਨੂੰ ਤਾਂ ਵਿਰੋਧ ਕਰਨ ਵਾਸਤੇ ਵਿਰੋਧ ਕਰਨਾ ਹੁੰਦਾ ਤਾਂ ਹਰ ਗੱਲ ਤੇ ਮਨ ਲ ਮੇਰਾ ਨਾਮ ਲੈ ਕੇ ਬੋਲਦੇ ਰਹਿੰਦੇ ਆ ਕੁਛ ਨਾ ਕੁਛ ਪਰ ਲੋਕਾਂ ਨੂੰ ਸਾਰਾ ਪਤਾ ਇਹ ਤਾਂ ਕੇਂਦਰ ਹੱਥ ਪੱਲਾ ਫੜਾਉਣ ਲਈ ਤਿਆਰ ਨਹੀਂ ਹੋ ਪਾਰੇ ਆ ਤੇ ਜਿਹੜੀ 60000 ਰੁਪਏ ਦੀ ਰਕਮ ਪਰਪਰ ਤੁਸੀਂ ਕਹਿੰਦੇ ਹੋ ਉਸ ਨੂੰ ਲੈ ਕੇ ਕੋਈ ਵੋਟ ਜਾਣ ਲਈ ਅਸੀਂ ਤਾਂ ਸਾਰਾ ਕੁਝ ਉਹਨਾਂ ਨੂੰ ਭੇਜਤਾ ਜੀ ਡਿਟੇਲ ਭੇਜਤੀ ਕਿ ਆ ਨੁਕਸਾਨ ਹੋਇਆ ਬਾਕੀ ਹੁਣ ਉਹਨਾਂ ਦੀ ਮਰਜ਼ੀ ਹੈ ਜੀ ਉਹ 1600 ਕਰੋੜ ਨੂੰ ਇਹ ਸਮਝਦੇ ਨੇ ਕਿ ਜਿਹੜਾ ਸਕੀਮਾ ਸਾਡੇ ਕੋਲੇ ਵੈਸੇ ਵੀ ਪੈਸਾ ਆਉਣਾ ਸੀ ਵੈਸੇ ਵੀ ਆਉਣਾ ਸੀ ਹੜਨਾ ਹੈ ਉਹਨਾਂ ਨੂੰ ਵੀ ਕਹੀ ਜਾਂਦੇ ਨੇ 1600 ਕਰੋੜ ਚੋਂ ਕੱਟ ਲਓ ਇਹ ਤੁਹਾਡੇ 1600 ਕਰੋੜ ਚੋਂ ਛਾ ਗਿਆ ਸੋ ਇੱਥੋਂ ਜੇ ਡੀ ਸੇਲਟਿੰਗ ਦਾ ਵੀ ਮਨਾਂ ਕਰ ਦੇਣੇ ਤਾਂ ਤਾਂ ਇਹ ਸਿੱਧਾ ਦੰਦਾ ਕਿ ਪੰਜਾਬ ਨੂੰ ਜਿਹੜਾ ਕੋਈ ਸੱਜਾ ਦੇ ਰਹੇ ਨੇ ਜਾਂ ਪੰਜਾਬ ਪ੍ਰਤੀ ਕੋਈ ਨਫ਼ਰਤ ਰੱਖੀ ਹੋਈ ਹੈ ਉਹਨਾਂ ਨੇ ਦਿਲ 'ਚ ਕਿ ਇਹਨਾਂ ਨੂੰ ਇਦਾਂ ਹੀ ਕਿਸਮਤ 'ਚ ਛੱਡ ਦਿਓ ਪਰ ਪੰਜਾਬੀ ਆ ਅਜ ਤਾਂ ਤੁਰਕੇ ਜਾ ਕੇ ਲੰਗਰ ਲਾ ਲੈਣੇ ਆ ਅਜ ਤਾਂ ਭੁੱਜ ਜਾ ਕੇ ਲੰਗਰ ਲਾ ਲੈਨੇ ਆ ਦੁਨੀਆਂ ਚ ਕਿਤੇ ਵੀ ਆਫਤਾ ਆਵੇ ਪੰਜਾਬੀ ਪਹਿਲਾਂ ਜਿਹੜੇ ਸਹਾਇਤਾ ਵਾਸਤੇ ਹੱਥ ਵਧਾਉਂਦੇ ਆ ਇਹ ਤਾਂ ਸਾਡੇ ਆਪਣੇ ਤੇ ਸੰਕਟ ਆ ਸੋ ਅਸੀਂ ਸਰਕਾਰ ਵੱਲੋਂ ਰੀ ਹੈਵਿੰਗ ਦੈਨ ਰੀਸਟਰਕਚਿੰਗ ਤੇ ਜਿੰਨਾ ਵੀ ਪੁਨਰਵਾਸ ਵਾਸਤੇ ਅਸੀਂ ਕੰਮ ਕਰਨਾ ਔਰ ਬੜੀ ਜਲਦੀ ਜ਼ਿੰਦਗੀ ਜਿਹੜੀ ਪੰਜਾਬੀਆਂ ਦੀ ਪਟੜੀ ਹੈ